ਮੈਸੇਜ ਪਾਇਆ ਸੀ ਕਿ ਆਪਾਂ ਉਹ ਠੱਗ ਵੇਖਣਾ ਜਿਹੜਾ ਆਪਾਂ ਨੂੰ ਘੱਟ ਠੱਗੇ, ਤੇ ਇਹ ਆਪਣੇ ਸੀਐਮ ਸਾਹਿਬ ਨੇ ਰਿਕਾਰਡ ਤੋੜ ਸੀ ਸਾਰੇ ਠੱਗੀਆਂ ਵਾਲੇ। ਖਜ਼ਾਨਾ ਪੂਰਾ ਭਰਿਆ ਪਿਆ, ਪਰ ਲਾਈ ਕਿੱਥੇ ਜਾਂਦੇ ਨੇ? ਜੀਰਕਪੁਰ ਵਾਲੀ ਪੈਲਸ ਤੇ। ਉਹ ਦੱਸਾਂ ਕਿਵੇਂ? ਵਿਆਹ ਵਾਲੀ ਕੰਪਨੀ ਚੱਲੀ ਹੋਈ ਇਹਨਾਂ ਦੀ।
ਆ ਇੱਕ ਹੋਰ ਤਾਂ ਹੋਣ ਲੱਗਿਆ।
ਇੱਕ ਹੋਰ ਤਾਂ ਆਉਣ ਲੱਗਿਆ।
ਕੇਲਿਆਂ ਵਾਲੀ ਦਾ, ਜਿਹੜੀ ਕੇਲੇ ਵੰਡ ਕੇ ਜਾਂਦੀ ਸੀ।
ਇੱਕ ਹੋਰ ਦੱਸਾਂ, ਉਹ ਮੈਨੂੰ ਲੱਗਦਾ ਸਰਕਾਰੀ ਪੈਲਸ ਘੋਸ਼ਿਤ ਕਰ ਦੇਣੀ ਜੀਰਕਪੁਰ ਵਾਲੀ।
ਹਾਂ ਹਾਂ।
ਤਿੰਨ ਮੰਤਰੀਆਂ ਦੇ ਵਿਆਹ ਹੋਏ, ਚਾਰ ਦੇ, ਚਾਰਾਂ ਦੇ ਉੱਥੇ। ਪਤਾ ਨਹੀਂ ਜਾਂ ਉਹਨਾਂ ਨਾਲ ਸੈਟਿੰਗ ਹੈ ਤੇ ਜਾਂ ਉਹ ਕਹਿੰਦੇ ਵੀ ਇਹਨਾਂ ਨੂੰ ਜਿਹੜਾ ਰਾਜ ਪੈਲਸ ਦਾ ਉਹਦਾ ਦੇ ਦਿਆਂਗੇ, ਕਿਉਂਕਿ ਕੰਮ ਦੇ ਤਾਂ ਹੈ ਨਹੀਂ ਗੇ। ਮੈਨੂੰ ਲੱਗਦਾ ਜਾਂ ਦੂਜੇ ਪੈਲਸ ਵਾਲੇ ਇਹਨਾਂ ਨੂੰ ਵੜਨ ਨਹੀਂ ਦਿੰਦੇ ਵੀ ਇਹਦਾ ਹਿਸਾਬ ਕਿਤਾਬ ਲਾ ਕੇ ਆਇਓ ਜੇ। ਤੇ ਉੱਥੋਂ ਦੀ ਪੈਲਸ ਵਾਲਿਆਂ ਨਾਲ ਵਾਅਦਾ ਕਰਿਆ ਇਹਨਾਂ ਨੇ ਵੀ ਜਿਹੜੇ ਗੁਲਾਬ ਜਾਮਣਾ ਤੇ ਐਮਐਸਪੀ ਅਸੀਂ ਦੇਵਾਂਗੇ।
<laughs>
ਸੋਲਾਂ ਤਰੀਕ ਨੂੰ ਐਮਐਸਪੀ ਦਾ ਵਿਆਹ ਹੈ,
ਕੇਲੇ ਵਾਲੀ ਦਾ,
ਕੇਲਿਆਂ ਵਾਲੀ।
ਠੀਕ ਹੈ,
ਕੇਲੇ ਵਾਲੀ।
ਐਮ ਐਸ ਪੀ, ਹਾਂ।
ਕੇਲਿਆਂ ਵਾਲੀ। ਸੰਗਰੂਰ ਆਏ।
ਅੱਜ ਨਹੀਂ ਵੰਡਣ ਆਈ।
ਇਹ ਸਰਕਾਰਾਂ
ਕਰਦਿਆਂ।
ਇਹ ਕਰਦੀਆਂ ਕੀ ਫਿਰਦੀਆਂ ਨੇ? ਇਹ ਸਾਡੇ ਪੜ੍ਹੇ ਲਿਖੇ ਭੈਣ ਭਾਈਆਂ ਤੇ ਸਾਡੇ ਭਾਈਆਂ ਤੇ ਪਾਣੀ ਦੀਆਂ ਬੁਛਾਰਾਂ ਮਾਰਨਗੀਆਂ, ਡਾਂਗਾ ਮਾਰਨਗੀਆਂ। ਉਹ ਬੀਬੀ ਕਿਤੇ ਤਾਂ ਸਾਡੀ ਵੀਡੀਓ ਵੇਖ ਲੈ,
<laughs>
ਸਰਕਾਰ ਤੁਹਾਡੀ, ਡਾਂਗਾ ਉਹੀ ਨੇ। ਬਸ ਇਹਨਾਂ ਮੈਨੂੰ ਲੱਗਦਾ ਜਾਂ ਐਮਐਸਪੀ ਸਰੋਂ ਦੇ ਤੇਲ ਤੇ ਹੁਣ ਦੇਤੀ ਹੋਣੀ,
ਟਾਂਗਾਂ ਲਾ ਕੇ
ਡਾਂਗਾਂ ਨੂੰ ਲਾ ਕੇ ਜਿਹੜਾ ਲਿਆਂਦੇ ਨੇ। ਪਤਾ ਨਹੀਂ ਕਰੀ ਕੀ ਜਾਂਦੀ ਹੈ ਸਰਕਾਰ। ਕਿਸਾਨਾਂ ਨੂੰ ਉਹ ਕਹਿ ਦਿੰਦੇ ਨੇ।
ਵਿਆਹ ਕਰਾਉਣ ਲਈ ਆਉਂਦੇ ਸਰਕਾਰ 'ਚ।
ਇੱਕ ਗੱਲ ਹੋਰ ਦੱਸਾਂ ਮੈਂ, ਜੇ ਤਾਂ ਮਾਰਿਆ ਆਪਣੀ ਭੈਣ ਨੇ ਬੀਜੇਪੀ ਦੀ ਇੱਕ ਕੰਗਨਾ ਰਣੌਤ ਐਮਪੀ ਸੀਟ ਮੰਡੀ ਤੋਂ ਜਿੱਤੀ ਨੇ, ਜਿਹੜੇ ਵੱਟ ਕੇ ਰੱਖਿਆ ਚਪੇੜ, ਨਿਸ਼ਾਨ ਸਾਰਿਆਂ ਨੂੰ ਵਿਖਿਆ, ਉਹਦੇ ਤੇ ਜੀ ਅਸੀਂ ਹੱਕ 'ਚ ਹੈ ਤੇ ਆਪਣੇ ਐਮਐਲਏ ਦਾ ਵਿਰੋਧ ਕਰ ਦੇਵੇ, ਇਹਦੇ ਹੱਕ 'ਚ ਨਹੀਂ ਹੈਗੇ। ਕਿਉਂ ਬਈ? ਜੇ ਉਹਨੂੰ ਚੰਗਾ ਨਹੀਂ ਲੱਗੀ ਉਹ ਐਮਪੀ, ਉਹਨੇ ਚਪੇੜ ਧਰਤੀ, ਸਾਨੂੰ ਚੰਗਾ ਨਹੀਂ ਲੱਗਿਆ, ਅਸੀਂ ਪ੍ਰੋਟੈਸਟ ਕਰੀ ਜਾਂਦੇ ਆ, ਸਾਡਾ ਸਾਥ ਦਿਓ ਨਾ ਫਿਰ। ਜੇ ਇੱਕ ਐਮਐਲਏ ਦਾ ਅਸੀਂ ਪ੍ਰੋਟੈਸਟ ਕਰਦੇ ਤੇ ਇਕਾਨਵੇਂ ਇੱਧਰ ਸਾਡੇ ਨਾਲ ਆ ਕੇ ਖੜੋ ਨਾ ਵੀ ਤੂੰ ਨਹੀਂ ਕਰਦਾ ਮੈਂ ਸਹੀ, ਤਾਂ ਤੇਰਾ ਪ੍ਰੋਟੈਸਟ ਕਰੀ ਜਾਂਦੇ ਨੇ ਤੇਰੇ ਤੇ ਜਿਹੜਾ।